ਦੋਸਤੋ, ਪੇਸ਼ ਹੈ ਅਜਮੇਰ ਸਿੱਧੂ ਦੀ ਲਿਖੀ ਹੋਈ ਕਹਾਣੀ 'ਨਸੂਰ'। ਮੈਂ ਸਵੇਰੇ ਠੀਕ ਮੂਡ ਵਿੱਚ ਸੀ। ਘਰੋਂ ਤਾਂ ਟਿਊਸ਼ਨ ਪੜ੍ਹਨ ਨਿਕਲਿਆ ਸੀ, ਪਰ ਕਮੀਨਾ ਚਿਰੰਜੀ ਮੇਰਾ ਬਣਿਆ ਬਣਾਇਆ ਸਾਰਾ ਮੂਡ ਖਰਾਬ ਕਰਤਾ। ਉਹਦੀ ਦੁਕਾਨ 'ਤੇ ਚਾਰ ਪੰਜ ਜਾਣੇ ਸਾਡੇ ਪਲੱਸ ਟੂ ਵਾਲੇ ਬੈਠੇ ਸੀਗੇ। ਪਲੱਸ ਵਨ ਵਾਲੇ ਰਾਜਨ ਹੋਣੀ ਵੀ ਸੀਗੇ। ਢਾਣੀ ਜੰਮੀ ਹੋਈ ਸੀ। ਇੱਕ ਦੂਜੇ 'ਤੇ ਟੀਕਾ ਟਿੱਪਣੀ ਹੋਈ ਸੀ। ਸ਼ੁਗਲ ਮੇਲਾ ਬਣਿਆ ਹੋਇਆ ਸੀ। ਹਾਸਾ ਮੱਚਿਆ ਪਿਆ ਸੀ। ਪਹਿਲਾਂ ਕੁੜੀਆਂ ਮੁੰਡਿਆਂ ਦੇ ਕਿੱਸੇ ਚੱਲ ਰਹੇ ਸਨ, ਫਿਰ ਪ੍ਰੋਫੈਸਰਾਂ ਤੇ ਮੈਡਮਾਂ ਦੇ ਕਿੱਸੇ ਚੱਲ ਪਏ ਸਨ। ਸਾਡੇ ਸੱਤਾਂ ਅੱਠਾਂ ਜਣਿਆਂ ਦੇ ਪ੍ਰੇਮ ਕਿੱਸੇ ਚੱਲਦੇ ਚੱਲਦੇ ਮੰਮੀਆਂ ਪਾਪਿਆਂ ਦੇ ਕਿੱਸੇ ਚੱਲ ਪਏ ਸਨ। ਚਿਰੰਜੀ ਦੇ ਮੰਮੀ ਪਾਪਾ ਦੀ ਗੱਲ ਚੱਲੀ ਤਾਂ ਉਹ ਸਾਡੀਆਂ ਗੱਲਾਂ ਦੀ ਲਪੇਟ ਵਿੱਚ ਆ ਗਿਆ ਸੀ। ਅਸੀਂ ਸੱਤੇ ਅੱਠੇ ਜਣੇ ਵਾਰੋ ਵਾਰੀ ਉਹਦੇ 'ਤੇ ਹਮਲੇ ਕਰੀ ਜਾ ਰਹੇ ਸਾਂ। ਉਹਦਾ ਹੱਸੂ ਹੱਸੂ ਕਰਦਾ ਚਿਹਰਾ ਰੋਣ ਹਾਕਾ ਹੋ ਗਿਆ ਸੀ। ਚਿਰੰਜੀ, ਪਰਸੋਂ ਤੇਰੇ ਮੰਮੀ ਪਾਪਾ ਲਵਲੀ ਪਾਰਕ ਵਿੱਚ ਬੈਠੇ ਸੀਗੇ। ਮੈਂ ਮਨ ਘੜਤ ਕਹਾਣੀ ਬਣਾ ਕੇ ਉਹਨੂੰ ਛੇੜਿਆ ਸੀ। ਪਾਰਕ ਤੋਂ ਲੈ ਕੇ ਪੈਰਾਡਾਈਜ਼ ਰੈਸਟੋਰੈਂਟ ਤੱਕ ਦੀਆਂ ਰੰਗੀਨੀਆਂ ਸੁਆਦ ਲੈ ਲੈ ਕੇ ਸੁਣਾਈਆਂ। ਉਹਦੇ ਚਿਹਰੇ ਦੇ ਤੇਵਰ ਇੱਕਦਮ ਬਦਲੇ। ਨਾਸਾਂ ਜਲਦੀ ਜਲਦੀ ਸੁੰਗੜਨ ਫੈਲਣ ਲੱਗੀਆਂ। ਤੂੰ ਜੋਤਸ਼ੀ ਦੀ ਗੰਦੀ ਔਲਾਦ ਐਂ। ਉਹਨੇ ਬੁੱਲ੍ਹ ਢਿੱਲੇ ਛੱਡੇ। ਮੈਥੋਂ ਅਗਾਂਹ ਸੁਣਿਆ ਨਹੀਂ ਗਿਆ ਸੀ। ਉਹ ਬੋਲਦਾ ਗਿਆ ਸੀ। ਮੈਂ ਤਾਂ ਸੁੰਨ ਹੋ ਗਿਆ ਸੀ। ਮੈਨੂੰ ਤਾਂ ਇੰਜ ਲੱਗਿਆ ਸੀ ਜਿਵੇਂ ਕਿਸੇ ਨੇ ਮੇਰੇ ਸਿਰ ਵਿੱਚ ਸੌ ਘੜਾ ਪਾਣੀ ਦਾ ਭੰਨਤਾ ਹੋਵੇ। ਮੈਂ ਜਦੇ ਆਪਣੇ ਆਪ ਨੂੰ ਸੰਭਾਲਿਆ ਤੇ ਚਿਰੰਜੀ ਢਾਹ ਲਿਆ। ਸਾਨੂੰ ਰਾਜਨ ਹੋਰੀਂ ਛੁਡਾ ਦਿੱਤਾ ਸੀ। ਜਿਹੜੀ ਉਹਨੇ ਗੱਲ ਕਹੀ, ਇਹ ਕਿਹੜਾ ਛੋਟੀ ਏ। ਮੇਰਾ ਤਾਂ ਖੂਨ ਖੌਲ ਰਿਹਾ। ਅਜੇ ਤੱਕ ਵੀ ਇੰਜਣ ਵਾਂਗ ਦਿਲ ਧੜਕੀ ਜਾਂਦਾ। ਉਹਦੇ ਕਹੇ ਬੋਲ ਰੜਕੀ ਜਾਂਦੇ ਹਨ। ਮੈਂ ਇਹ ਭੁੱਲ ਜਾਣਾ ਚਾਹੁੰਦਾ, ਪਰ ਮੁੜ ਮੁੜ ਉਹੀ ਤਸਵੀਰ ਸਾਹਮਣੇ ਆਈ ਜਾ ਰਹੀ ਹੈ। ਸ਼ਾਮ ਦੇ ਛੇ ਸੱਤ ਵੱਜ ਗਏ ਹਨ। ਕੇਦਾਰਨਾਥ ਤ੍ਰਿਪਾਠੀ ਵੀ ਆ ਗਿਆ। ਸਿੱਧਾ ਮੰਮੀ ਵਾਲੇ ਕਮਰੇ ਵਿੱਚ ਗਿਆ। ਕਮਰੇ ਅੰਦਰ ਘੁਸਰ-ਮੁਸਰ ਹੋ ਰਹੀ ਹੈ। ਕਦੇ ਮੰਮੀ ਦੀ ਆਵਾਜ਼ ਉੱਚੀ ਹੋ ਜਾਂਦੀ ਹੈ ਤੇ ਕਦੇ ਉਹਦੀ। ਮੇਰੇ ਡਰੋਂ ਦਰਵਾਜ਼ੇ ਦੀ ਕੁੰਡੀ ਅੰਦਰੋਂ ਮਾਰ ਲਈ ਹੈ। ਜ਼ਿਆਦਾ ਉੱਚੀ ਆਵਾਜ਼ ਮੰਮਾ ਦੀ ਹੀ ਆ ਰਹੀ ਆ। ਜਦੋਂ ਸਵੇਰੇ ਮੇਰਾ ਚਿਰੰਜੀ ਨਾਲ ਝਗੜਾ ਹੋਇਆ ਸੀ, ਮੈਨੂੰ ਰਜੇਸ਼ ਹੋਰੀਂ ਫੜ ਕੇ ਘਰੇ ਲਿਆਏ ਸਨ। ਮੈਂ ਗੇਟ 'ਤੇ ਲਟਕ ਰਹੀ ਰੂਪ ਭਾਰਦਵਾਜ ਨਾਮ ਵਾਲੀ ਪਲੇਟ ਵਗਾਹ ਕੇ ਮਾਰੀ ਸੀ। ਭਾਂਡੇ ਟੀਂਡੇ ਖਿੱਲਰਦੇ ਦੇਖ ਕੇ ਮੰਮੀ ਘਬਰਾ ਗਈ ਸੀ। ਕੁੱਤਿਆ ਕੰਜਰਾ ਸ਼ੁਰੂ ਹੋ ਗਈ ਸੀ। ਮੈਨੂੰ ਲੋਹਾ ਲਾਖਾ ਦੇਖ ਹੋਇਆ ਰੋਣ ਲੱਗ ਪਏ ਸਨ। ਤੇਰੇ ਪਿਓ ਕੰਜਰ ਦੇ ਵੀ ਇਹੀ ਚੱਜ ਸੀਗੇ, ਤੈਂ ਵੀ ਉਹੀ ਚਾਲੇ ਫੜ ਲਏ। ਮੇਰਾ ਪਿਓ ਕੰਜਰ? ਤੂੰ ਨਰਕਾਂ 'ਚ ਜਾਏਂਗੀ। ਮੈਂ ਨਰਕਾਂ 'ਚ ਜਾਵਾਂ ਜਾਂ ਢੱਠੇ ਖੂਹ 'ਚ, ਪਰ ਮੇਰਾ ਪੁੱਤ ਬਦਫੈਲੀਆਂ ਕਰਨੀਆਂ ਛੱਡ ਦੇ। ਰਾਤੀਂ ਸ਼ਿਵ ਜੀ ਭਗਵਾਨ ਜੀ ਨੇ ਮੈਨੂੰ ਦਰਸ਼ਨ ਦਿੱਤੇ। ਉਹਨਾਂ ਤੇਰੀਆਂ ਕਰਤੂਤਾਂ ਬਾਰੇ ਦੱਸਿਆ। ਚੋਰੀ ਸਿਗਰਟਾਂ ਪੀਂਦਾ। ਮੈਂ ਤਾਂ ਘਬਰਾ ਹੀ ਗਈ। ਸਾਰੀ ਰਾਤ ਤੇਰਾ ਟੇਵਾ ਲੈ ਕੇ ਬੈਠੀ ਰਹੀ।
ਮੇਰੇ ਟੇਵੇ ਨੂੰ ਅੱਗ ਲਾ ਦੇ, ਮੈਨੂੰ ਜ਼ਹਿਰ ਦੇ ਦੇ, ਮੈਥੋਂ ਨਹੀਂ ਸੁਣੀਆਂ ਜਾਂਦੀਆਂ ਲੋਕਾਂ ਦੀਆਂ ਗੱਲਾਂ, ਸਾਲੀ ਮੌਤ ਵੀ ਨਹੀਂ ਆਉਂਦੀ। ਤੂੰ ਪੁੱਤ ਸ਼ਾਂਤ ਰਹਿ, ਮੈਂ ਤੇਰਾ ਉਪਾਅ ਕਰੂੰਗੀ। ਇਹ ਗੱਲ ਤੇਰੇ ਵੱਸ ਦੀ ਨਹੀਂ, ਇਹ ਗ੍ਰਹਿ ਚੱਕਰ ਹੁੰਦਾ। ਮੰਮੀ ਮੈਨੂੰ ਚੁੱਪ ਕਰਾਉਣਾ ਚਾਹੁੰਦੀ ਸੀ, ਪਰ ਮੇਰੇ ਅੰਦਰ ਅੱਗ ਲੱਗੀ ਪਈ ਸੀ। ਪਰ ਮੈਂ ਮੰਮੀ ਉਸ ਚਗਲ ਚਿਰੰਜੀ ਨੂੰ ਜਾਨੋਂ ਮਾਰ ਦੇਣਾ। ਵੇ ਰਜੇਸ਼, ਤੁਸੀਂ ਆਪਣੇ ਘਰਾਂ ਨੂੰ ਜਾਓ, ਮੈਂ ਇਹਨੂੰ ਆਪੇ ਠੀਕ ਕਰ ਲੂੰ। ਮੰਮੀ ਨੇ ਰਜੇਸ਼ ਉਹਨਾਂ ਨੂੰ ਘਰੇ ਭੇਜ ਦਿੱਤਾ ਸੀ। ਬਾਅਦ ਵਿੱਚ ਮੇਰਾ ਮੰਮੀ ਨਾਲ ਝਗੜਾ ਵੱਧ ਗਿਆ ਸੀ। ਮੈਂ ਤਾਂ ਮਰਨ ਮਰਾਉਣ ਤੱਕ ਆਇਆ ਹੋਇਆ ਸਾਂ। ਮੰਮੀ ਨੇ ਮੈਨੂੰ ਸ਼ਾਂਤ ਕਰਨ ਦੀ ਬਥੇਰੀ ਕੋਸ਼ਿਸ਼ ਕੀਤੀ, ਪਰ ਮੇਰਾ ਗੁੱਸਾ ਵਧੀ ਗਿਆ ਸੀ। ਹਾਰ ਹੰਭ ਕੇ ਮੰਮੀ ਰੋਣ ਲੱਗ ਪਏ ਸਨ। ਉਂਝ ਵੀ ਇਹ ਹਾਈ ਬਲੱਡ ਪ੍ਰੈਸ਼ਰ ਦੇ ਮਰੀਜ਼ ਨੇ। ਸਾਹਮਣੇ ਸੈਲਫ 'ਤੇ ਮੰਮੀ ਤੇ ਪਾਪਾ ਦੀ ਫੋਟੋ ਪਈ ਹੋਈ ਹੈ। ਮੇਰਾ ਧਿਆਨ ਫੋਟੋ ਉੱਤੇ ਟਿਕਿਆ ਹੋਇਆ। ਮੈਂ ਫੋਟੋ ਵਿੱਚ ਕੁਝ ਲੱਭ ਰਿਹਾ ਹਾਂ, ਪਰ ਸਭ ਬੇਅਰਥ। ਸੈਲਫ ਦੀ ਦੂਜੀ ਸਾਈਡ 'ਤੇ ਮੰਮੀ ਤੇ ਤ੍ਰਿਪਾਠੀ ਅੰਕਲ ਦੀ ਫੋਟੋ ਸੀ। ਸਵੇਰੇ ਮੈਥੋਂ ਇਹ ਫੋਟੋ ਸਹਾਰ ਨਹੀਂ ਸੀ ਹੋਈ। ਮੰਮੀ ਰੋਂਦੀ ਰੋਂਦੀ ਪਾਪਾ ਨੂੰ ਵੀ ਗਾਲੀ ਗਲੋਚ ਕਰਨ ਲੱਗ ਪਈ ਸੀ। ਬਹਿ ਜੇ ਬੇੜਾ ਤੇਰਾ ਪ੍ਰਮੋਦ ਬੰਦਿਆ, ਤੂੰ ਮੇਰੀ ਜ਼ਿੰਦਗੀ ਨਰਕ ਬਣਾਤੀ। ਇਹੋ ਜਿਹੀ ਗੰਦੀ ਔਲਾਦ ਜੰਮਣੀ ਸੀ। ਬਹੁਤੀ ਬੱਕ ਬੱਕ ਨਾ ਕਰ, ਉਹ ਜਿਹੜਾ ਜੋਤਸ਼ੀ ਹੈ ਨਾ, ਉਹਨੂੰ ਤਾਂ ਮੈਂ। ਮੇਰੇ ਉਸੇ ਵੇਲੇ ਥੱਪੜ ਆ ਵੱਜਾ। ਮੈਨੂੰ ਹੋਰ ਗੁੱਸਾ ਚੜ੍ਹ ਗਿਆ ਸੀ। ਮੈਂ ਆਪਣੇ ਕਮਰੇ ਅੰਦਰ ਆ ਕੇ ਪਹਿਲਾਂ ਮੰਮੀ ਤੇ ਤ੍ਰਿਪਾਠੀ ਵਾਲੀ ਫੋਟੋ ਭੰਨੀ। ਮੈਂ ਜ਼ੋਰ ਨਾਲ ਸ਼ੀਸ਼ੇ 'ਤੇ ਪੈਰ ਮਾਰਿਆ ਤਾਂ ਕੱਚ ਮੇਰੀ ਅੱਡੀ ਵਿੱਚ ਆ ਲੱਗਾ। ਪੈਰ ਖੂਨ ਨਾਲ ਲੱਥਪੱਥ ਹੋ ਗਿਆ ਸੀ। ਮੰਮਾ ਮੈਨੂੰ ਰੋਕ ਰਹੇ ਸਨ। ਮੈਂ ਫੋਟੋ ਪਾੜਨ ਲੱਗਾ ਤਾਂ ਇਹਨਾਂ ਨੇ ਖੋਹਣ ਦੀ ਕੋਸ਼ਿਸ਼ ਕੀਤੀ, ਪਰ ਫਿਰ ਵੀ ਦੋ ਹਿੱਸੇ ਹੋ ਗਏ ਸਨ। ਇਹਨਾਂ ਦਾ ਬਲੱਡ ਪ੍ਰੈਸ਼ਰ ਹਾਈ ਹੋ ਗਿਆ ਸੀ। ਇਹ ਚੁਫਾਲ ਫਰਸ਼ 'ਤੇ ਡਿੱਗ ਪਏ ਸਨ। ਮੇਰੇ ਤਾਂ ਹੋਸ਼ ਉੱਡ ਗਏ ਸਨ। ਸਾਰਾ ਗੁੱਸਾ ਗਿਲਾ ਜਾਂਦਾ ਲੱਗਾ ਸੀ। ਮਸਾਂ ਮੰਮਾ ਨੂੰ ਸੰਭਾਲਿਆ। ਬੈੱਡ 'ਤੇ ਪਾ ਕੇ ਟੈਲਨੋਲ ਦੀ ਗੋਲੀ ਦਿੱਤੀ। ਘੰਟਾ ਭਰ ਪੈਰ ਝੱਸਦਾ ਰਿਹਾ, ਤਾਂ ਕਿਤੇ ਜਾ ਕੇ ਹੋਸ਼ ਪਰਤੀ। ਉਹ ਤੇਜ਼ੀ ਨਾਲ ਤਿਆਰ ਹੋਏ ਤੇ ਡਿਊਟੀ 'ਤੇ ਚਲੇ ਗਏ ਸਨ। ਸਾਹਮਣੇ ਵਾਲਾ ਰੂਮ ਮੰਮੀ ਦਾ ਸੀ। ਇਹ ਉਹਨਾਂ ਦਾ ਮੰਦਰ ਹੈ। ਅੰਦਰ ਸ਼੍ਰੀ ਲਕਸ਼ਮੀ ਨਾਰਾਇਣ ਜੀ ਦੀ ਮੂਰਤੀ ਹੈ। ਇਸ ਕਮਰੇ ਨੂੰ ਮੰਮੀ ਜੋਤਸ਼ੀ ਕਾਰਿਆਲੇ ਵਜੋਂ ਵਰਤਦੇ ਹਨ। ਮੰਮਾ ਟੇਵਾ ਤੇ ਜੰਤਰੀ ਦੇ ਕੰਮ ਤੋਂ ਵਿਹਲੇ ਹੋ ਕੇ ਠਾਕਰਾਂ ਦੀ ਪੂਜਾ ਵਿੱਚ ਜੁਟੇ ਰਹਿੰਦੇ ਹਨ ਜਾਂ ਸ਼ਿਵ ਪੁਰਾਣ ਪੜ੍ਹਦੇ ਰਹਿੰਦੇ ਨੇ। ਮੇਰਾ ਵੀ ਪੂਰਾ ਖਿਆਲ ਰੱਖਦੇ ਹਨ। ਮੇਰੇ ਖਾਣ ਪੀਣ ਤੇ ਪੜ੍ਹਾਈ ਵੱਲ ਉਚੇਚਾ ਧਿਆਨ ਦਿੰਦੇ ਹਨ। ਮੈਨੂੰ ਅਫਸਰ ਬਣਿਆ ਦੇਖਣਾ ਚਾਹੁੰਦੇ ਨੇ। ਇਹਨਾਂ ਛੋਟੇ ਹੁੰਦੇ ਤੋਂ ਲੈ ਕੇ ਹੁਣ ਤੱਕ ਮੇਰੀ ਹਰ ਇੱਛਾ ਦਾ ਖਿਆਲ ਰੱਖਿਆ। ਤ੍ਰਿਪਾਠੀ ਅੰਕਲ ਵੀ ਮੈਨੂੰ ਚੀਜ਼ਾਂ ਲੈ ਕੇ ਦਿੰਦੇ ਰਹਿੰਦੇ ਹਨ। ਨਿੱਕੇ ਸਕੂਲ ਮੈਨੂੰ ਸਾਈਕਲ ਲੈ ਕੇ ਦਿੱਤੀ ਸੀ। ਹੁਣ ਕਾਲਜ ਜਾਣ ਲੱਗਾ ਤਾਂ ਸਕੂਟਰ ਲੈ ਕੇ ਦੇਣ ਦਾ ਵਾਅਦਾ ਕੀਤਾ ਹੋਇਆ। ਮੈਨੂੰ ਕਦੇ ਕਿਸੇ ਚੀਜ਼ ਤੋਂ ਮੁੱਕਰੇ ਨਹੀਂ।
ਇੱਥੇ ਮੇਰੇ ਨਾਨਕੇ ਹਨ। ਇਹ ਕਸਬਾ ਨੁਮਾ ਪੁਰਾਣੀਆਂ ਅਕਬਰਸ਼ਾਹੀ ਇੱਟਾਂ ਦਾ ਸ਼ਹਿਰ ਹੈ। ਮੇਰੇ ਨਾਨਕੇ ਜੋਸ਼ੀ ਨੇ। ਉਹਨਾਂ ਦਾ ਸ਼ਹਿਰ ਵਿੱਚ ਤਕੜਾ ਬਿਜ਼ਨਸ ਹੈ। ਦੋਨੋਂ ਮਾਮੇ ਮੰਮਾ ਤੋਂ ਛੋਟੇ ਨੇ। ਸਾਡੇ ਨਾਲ ਉਹਨਾਂ ਦਾ ਮੇਲ ਮਿਲਾਪ ਨਹੀਂ ਹੈ। ਮੰਮੀ ਤੋਂ ਉਹ ਡਰਦੇ ਨੇ ਜਾਂ ਮੰਮੀ ਉਹਨਾਂ ਤੋਂ ਡਰਦੀ ਹੈ, ਮੇਰੇ ਕਦੇ ਸਮਝ ਵਿੱਚ ਨਹੀਂ ਪਿਆ। ਮੈਨੂੰ ਮਾਮਿਆਂ ਤੇ ਪਾਪਾ ਨਾਲ ਨਫ਼ਰਤ ਏ। ਉਹਨਾਂ ਸਾਨੂੰ ਬੇਸਹਾਰਾ ਕੀਤਾ, ਇਕੱਲਿਆਂ ਨੂੰ ਠੋਕਰਾਂ ਖਾਣ ਲਈ ਛੱਡਿਆ। ਪਹਿਲਾਂ ਤਾਂ ਮੈਨੂੰ ਇਹ ਦੋਸ਼ੀ ਲੱਗਦੇ ਸਨ। ਮੰਮਾ ਨੇ ਮੈਨੂੰ ਦੱਸਿਆ ਸੀ ਬਈ ਇਹ ਮੰਗਲੀਕ ਸੀ। ਇਹਨਾਂ ਦਾ ਰਿਸ਼ਤਾ ਨਹੀਂ ਸੀ ਹੁੰਦਾ। ਤ੍ਰਿਪਾਠੀ ਅੰਕਲ ਜੋਸ਼ੀਆਂ ਦੇ ਫੈਮਿਲੀ ਜੋਤਸ਼ੀ ਹੁੰਦੇ ਸੀ। ਅੰਕਲ ਹੋਰਾਂ ਕਈ ਉਪਾਅ ਕੀਤੇ। ਉਦੋਂ ਗੱਲ ਸੁਣਾਉਂਦਿਆਂ ਮੰਮੀ ਦਾ ਸਰੀਰ ਪਸੀਨੇ ਨਾਲ ਭਿੱਜ ਗਿਆ ਸੀ। ਮੈਂ ਹੈਰਾਨ ਸੀ, ਸਿਆਲ ਦੇ ਦਿਨਾਂ ਵਿੱਚ ਇੰਨਾ ਪਸੀਨਾ ਕਿੱਥੋਂ? ਪਰ ਇਹਨਾਂ ਆਪਣੀ ਗੱਲ ਜਾਰੀ ਰੱਖੀ ਸੀ। ਮੇਰੇ ਨਾਨੀ ਜੀ ਨੇ ਕਈ ਪੁੰਨ ਦਾਨ ਕੀਤੇ। ਕੀੜੀਆਂ ਤੇ ਮੱਛੀਆਂ ਨੂੰ ਪੂਜਿਆ। ਮੰਮੀ ਜੀ ਨੇ ਦੱਸਿਆ ਕਿ ਇਸ ਨਾਲ ਸ਼ਨੀ ਜੀ ਤਾਂ ਖੁਸ਼ ਹੋ ਗਏ ਸਨ, ਪਰ ਮੰਗਲੀਕ ਦਾ ਪੁਆੜਾ। ਫਿਰ ਨਾਨਾ ਜੀ ਤੇ ਨਾਨੀ ਜੀ ਨੇ ਕਈ ਟੂਣੇ ਟਾਮਣ ਵੀ ਕੀਤੇ। ਜਦੋਂ ਇਹ ਟੂਣੇ ਟਾਮਣ ਬਾਰੇ ਦੱਸ ਰਹੇ ਸੀ, ਮੈਂ ਟੂਣਿਆਂ ਵਾਲੀਆਂ ਘਟਨਾਵਾਂ ਪੁੱਛਣ ਲੱਗ ਪਿਆ ਸੀ। ਇਹਨਾਂ ਕਿੰਨੀਆਂ ਸਾਰੀਆਂ ਸੁਣਾਈਆਂ, ਹੁਣ ਤੇ ਮੈਨੂੰ ਯਾਦ ਵੀ ਨਹੀਂ। ਉਦੋਂ ਸੁਣ ਕੇ ਬੜਾ ਮਜ਼ਾ ਆਇਆ ਸੀ। ਇੱਕ ਮੈਨੂੰ ਪਿੱਪਲ ਵਾਲੀ ਗੱਲ ਯਾਦ ਏ। ਜਦੋਂ ਫੇਰ ਵੀ ਵਰ ਨਾ ਮਿਲਿਆ ਤਾਂ ਤੇਰੇ ਅੰਕਲ ਹੋਰਾਂ ਆਖਰੀ ਦਾਅ ਮਾਰਿਆ। ਮੇਰੇ ਪਿੱਪਲ ਨਾਲ ਫੇਰੇ ਦੁਆਏ। ਇਹਨਾਂ ਸਾਰੀ ਘਟਨਾ ਦੱਸੀ। ਪੂਰਾ ਵਿਆਹ ਹੋਇਆ, ਮੰਤਰ ਪੜ੍ਹੇ ਗਏ। ਵਿਆਹ ਦੀਆਂ ਰਸਮਾਂ ਸ਼ਗਨ ਸੁਣ ਕੇ ਮੇਰਾ ਹਾਸਾ ਨਿਕਲ ਪਿਆ ਸੀ। ਤੂੰ ਕੰਜਰਾ ਹੱਸ ਪਿਆ। ਇਹ ਗੰਭੀਰ ਸਨ। ਮੰਮਾ, ਮੈਨੂੰ ਪਿੱਪਲ ਨਾਲ ਫੇਰਿਆਂ ਤੋਂ ਹਾਸਾ ਆਇਆ। ਮੈਂ ਹੱਸਣ ਦਾ ਕਾਰਨ ਦੱਸਿਆ ਸੀ। ਇਹ ਕਿਹੜਾ ਮੇਰੇ ਵੱਸ ਦੀ ਗੱਲ ਸੀ। ਕਈ ਸਾਲ ਕੋਈ ਵਰ ਨਹੀਂ ਮਿਲਿਆ। ਕੋਈ ਹੋਰ ਹੁੰਦੀ ਪਾਗਲ ਹੋ ਜਾਂਦੀ। ਇਹ ਤੇ ਮੈਨੂੰ ਤ੍ਰਿਪਾਠੀ ਜੀ ਨੇ ਸੰਭਾਲੀ ਰੱਖਿਆ। ਸਾਡਾ ਉਹਨਾਂ ਨਾਲ ਪਿਆਰ ਬੜਾ ਸੀ। ਪਹਿਲਾਂ ਤੋਂ ਇੱਕ ਦੂਜੇ ਦੇ ਘਰ ਆਉਂਦੇ ਜਾਂਦੇ ਸਾਂ। ਮੈਂ ਤੇ ਫਿਰ ਇਹਨਾਂ ਕੋਲੇ ਬਹੁਤਾ ਸਮਾਂ ਰਹੀ। ਫਿਰ ਇਹਨਾਂ ਹੀ ਤੇਰੇ ਪਾਪਾ ਨੂੰ ਲੱਭਿਆ ਤੇ ਮੇਰਾ ਵਿਆਹ ਕੀਤਾ। ਪਰ ਕਿਸਮਤ ਮਾੜੀ, ਤੇਰੇ ਬਰਥ ਤੋਂ ਇੱਕ ਮਹੀਨਾ ਪਹਿਲਾਂ ਹੀ ਉਹਨਾਂ ਮੇਰੇ ਨਾਲੋਂ ਸੰਬੰਧ ਤੋੜ ਲਏ। ਮੈਂ ਤੇ ਉਦੋਂ ਪੇਕੀਂ ਸੀ। ਤੇਰੇ ਹੋਣ ਤੋਂ ਬਾਅਦ ਬਸ ਤਲਾਕ ਹੋ ਗਿਆ। ਮੰਮਾ, ਉਹਨਾਂ ਤਲਾਕ ਕਿਉਂ ਦਿੱਤਾ? ਮੈਂ ਕਾਰਨ ਜਾਣਨਾ ਚਾਹੁੰਦਾ ਸੀ। ਮੈਨੂੰ ਤਾਂ ਆਪ ਨਹੀਂ ਅੱਜ ਤੱਕ ਇਸ ਗੱਲ ਦਾ ਪਤਾ ਲੱਗਿਆ। ਉਂਝ ਉੜਦੀ ਉੜਦੀ ਖ਼ਬਰ ਸੁਣੀ ਸੀ ਉਹ ਕਿਧਰੇ ਵਿਆਹ ਕਰਾਉਣਾ ਚਾਹੁੰਦੇ ਸੀ। ਫਿਰ ਕਰਵਾ ਵੀ ਲਿਆ। ਹੋਰ ਕਿਸਮਤ ਮਾੜੀ ਦੇਖ, ਤੇਰੇ ਮਾਮਿਆਂ ਨੇ ਵੀ ਮੂੰਹ ਮੋੜ ਲਏ। ਇਹ ਤੇ ਭਲਾ ਹੋਵੇ ਤ੍ਰਿਪਾਠੀ ਅੰਕਲ ਦਾ, ਜਿਨ੍ਹਾਂ ਆਪਾਂ ਨੂੰ ਸਾਂਭਿਆ। ਮੰਮਾ ਤ੍ਰਿਪਾਠੀ ਅੰਕਲ ਦੇ ਜੋਤਿਸ਼ ਕਾਰਿਆਲੇ ਵਿੱਚ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਕੰਮ ਕਰਦੇ ਸਨ। ਹੱਥ ਵੇਖਣ ਦਾ ਕੰਮ ਅੰਕਲ ਕਰਦੇ ਨੇ ਤੇ ਟੇਵੇ ਦੇਖਣ ਦਾ ਅਤੇ ਬਣਾਉਣ ਦਾ ਮੰਮਾ। ਇਹ ਕੰਮ ਮੰਮਾ ਨੂੰ ਤ੍ਰਿਪਾਠੀ ਅੰਕਲ ਨੇ ਹੀ ਸਿਖਾਇਆ ਹੈ। ਕੰਮ ਤੋਂ ਵਿਹਲੇ ਹੋ ਕੇ ਮੰਮਾ ਸਾਢੇ ਚਾਰ ਵਜੇ ਘਰ ਆ ਜਾਂਦੇ ਨੇ। ਹਫ਼ਤੇ ਵਿੱਚ ਦੋ ਜਾਂ ਤਿੰਨ ਵਾਰ ਤ੍ਰਿਪਾਠੀ ਅੰਕਲ ਵੀ ਘਰ ਆ ਜਾਂਦੇ ਨੇ।
ਸ਼ਾਮ ਨੂੰ ਅੱਠ ਵਜੇ ਆਉਂਦੇ ਨੇ ਤੇ ਨੌ ਦਸ ਵਜੇ ਵਾਪਸ ਚਲੇ ਜਾਂਦੇ ਨੇ। ਸੱਤ ਵੱਜ ਗਏ ਨੇ। ਉਹਨਾਂ ਦੀ ਬਹਿਸ ਚੱਲ ਰਹੀ ਹੈ। ਗੱਲ ਮੇਰੇ ਬਾਰੇ ਹੋ ਰਹੀ ਹੈ। ਮੈਂ ਉਹਨਾਂ ਦੇ ਕਮਰੇ ਵੱਲ ਜਾਣਾ ਨਹੀਂ ਚਾਹੁੰਦਾ। ਮੈਨੂੰ ਇਹ ਦੋਨੋਂ ਜ਼ਹਿਰ ਦਿਖਾਈ ਦਿੰਦੇ ਨੇ। ਮੰਮੀ ਮੇਰੇ ਨਾਲ ਗੱਲ ਕਰਨ ਲਈ ਜ਼ੋਰ ਪਾ ਰਹੀ ਹੈ, ਪਰ ਉਹ ਚੁੱਪ ਹੈ। ਮੈਂ ਬੈੱਡ 'ਤੇ ਪਿਆ ਹਾਂ। ਦੋਨੋਂ ਬਾਹਰ ਆ ਕੇ ਟਹਿਲਣ ਲੱਗ ਪਏ ਹਨ। ਵਾਰ-ਵਾਰ ਮੇਰੇ ਦਰਵਾਜ਼ੇ ਮੂਹਰੇ ਲੰਘਦੇ ਨੇ। ਮੈਂ ਉੱਠ ਕੇ ਲਾਈਟ ਆਫ ਕਰ ਦਿੱਤੀ। ਮੇਰੀ ਨਿਗਾਹ ਤ੍ਰਿਪਾਠੀ 'ਤੇ ਟਿਕ ਗਈ ਹੈ। ਉਹਦੇ ਚਿਹਰੇ ਦਾ ਕੱਲਾ-ਕੱਲਾ ਅੰਗ ਦੇਖਦਾ ਹਾਂ। ਮੰਮੀ ਕੁੜ-ਕੁੜ ਕਰ ਰਹੇ ਨੇ। ਚਿਰੰਜੀ ਦੇ ਬੋਲਾਂ ਨੇ ਮੈਨੂੰ ਪਾਗਲ ਕੀਤਾ ਹੋਇਆ। ਉਹਦੀ ਗੱਲ ਸਾਰਿਆਂ ਨੇ ਸੁਣੀ ਸੀ। ਮੈਂ ਤਾਂ ਉਹਦੇ ਬੋਲਾਂ ਨਾਲ ਧਰਤੀ ਵਿੱਚ ਗੱਡਿਆ ਗਿਆ ਸੀ। ਕੋਈ ਗੱਲ ਨਹੀਂ, ਅਜੇ ਬੱਚਾ ਏ, ਸਮਝ ਜਾਏਗਾ। ਚਲੋ ਚੱਲੀਏ। ਤ੍ਰਿਪਾਠੀ ਦੀ ਆਵਾਜ਼ ਮਸਾਂ ਨਿਕਲੀ ਸੀ। ਉਹ ਬਾਜ਼ਾਰ ਵੱਲ ਨੂੰ ਤੁਰ ਪਏ ਸਨ। ਜਿਹੜੀ ਗੱਲ ਮੈਂ ਕਦੇ ਸੋਚੀ ਵੀ ਨਹੀਂ ਸੀ, ਉਹ ਹੁਣ ਸੱਚੀ ਲੱਗਣ ਲੱਗ ਪਈ ਹੈ। ਮੇਰੇ ਸਾਹਮਣੇ ਸਵੇਰ ਦਾ ਕੀਚਰ-ਕੀਚਰ ਹੋਇਆ ਸ਼ੀਸ਼ਾ ਤੇ ਫਰੇਮ ਪਿਆ ਹੈ। ਇਹਦੇ ਵਿੱਚ ਮੰਮਾ ਤੇ ਤ੍ਰਿਪਾਠੀ ਅੰਕਲ ਦਾ ਫੋਟੋ ਸੀ। ਫੋਟੋ ਤਾਂ ਮੈਂ ਪਾੜ ਦਿੱਤੀ ਸੀ, ਪਰ ਮੈਨੂੰ ਟੁੱਟੇ ਸ਼ੀਸ਼ੇ ਵਿੱਚ ਕੁਝ ਝੌਲਾ-ਝੌਲਾ ਦਿਖ ਰਿਹਾ। ਮੰਮੀ ਵਾਲੀ ਫੋਟੋ ਤਾਂ ਉਹੀ ਰਹਿੰਦੀ ਹੈ, ਦੂਜੀ ਬਦਲ ਜਾ ਰਹੀ ਹੈ। ਕਦੇ ਮੰਮੀ ਨਾਲ ਪਾਪਾ ਬੈਠ ਜਾਂਦੇ ਨੇ ਤੇ ਕਦੇ ਤ੍ਰਿਪਾਠੀ ਅੰਕਲ। ਅੰਕਲ ਦੇ ਬੜੇ-ਬੜੇ ਪਹਿਲਵਾਨਾਂ ਵਰਗੇ ਕੰਨ ਦੂਰੋਂ ਚਮਕੀ ਜਾ ਰਹੇ ਨੇ। ਮੈਂ ਛੋਟਾ ਸੀ ਤਾਂ ਬਹੁਤੇ ਮੈਨੂੰ ਖੜਕੰਨਾ ਕਹਿੰਦੇ ਸੀ। ਮੁਹੱਲੇ ਵਾਲਿਆਂ ਨੇ ਇਹ ਮੇਰੀ ਛੇੜ ਰੱਖੀਓ ਸੀ। ਪਰ ਮੈਨੂੰ ਮੰਮੀ ਸਾਹਮਣੇ ਕੋਈ ਨਹੀਂ ਛੇੜਦਾ ਸੀ। ਮੇਰੇ ਕੰਨ ਜ਼ਰਾ ਵੱਡੇ ਨੇ। ਸਾਡੇ ਗੁਆਂਢੀ ਬੱਗੜ ਅੰਕਲ ਹਨ। ਉਹ ਮੇਰੇ ਕੰਨ ਪੁੱਟਦੇ ਰਹਿੰਦੇ ਸੀ। "ਸ਼ਿਵਾ, ਤੇਰਾ ਡੈਡੀ ਸੱਚਮੁੱਚ ਭਲਵਾਨ ਹੋਣਾ।" ਬੱਗੜ ਅੰਕਲ ਨੇ ਐਨਕਾਂ ਸਾਫ਼ ਕਰਦਿਆਂ ਇਹ ਗੱਲ ਜ਼ਰੂਰ ਕਹਿਣੀ। ਜਦੋਂ ਮੈਂ ਮੰਮੀ ਨਾਲ ਇਹ ਗੱਲ ਕੀਤੀ ਸੀ ਤਾਂ ਉਹ ਮੈਨੂੰ ਝਈਆਂ ਲੈ ਲੈ ਪੈਂਦੇ ਸਨ। "ਤੂੰ ਉਸ ਕੰਜਰ ਦੀ ਗੱਲ ਮੇਰੇ ਨਾਲ ਨਾ ਕਰਿਆ ਕਰ। ਅਖੇ ਪਿਤਾ ਪਰ ਪੂਤ ਘੋੜੇ ਪੇ ਘੋੜਾ, ਬਹੁਤਾ ਨਹੀਂ ਤਾਂ ਥੋੜ੍ਹਾ ਥੋੜ੍ਹਾ। ਉਹਦੇ ਹਾਥੀ ਵਰਗੇ ਕੰਨ ਸੀਗੇ ਤੇ ਆਹ ਜਿਹੜਾ ਬੱਗੜ ਏ ਨਾ, ਇਹ ਕੁੱਤੇ ਦਾ ਵੱਢਿਆ, ਇਹਨੂੰ ਬੁਲਾਇਆ ਨਾ ਕਰ।" ਮੈਂ ਮੁਹੱਲੇ ਵਾਲਿਆਂ ਨੂੰ ਘੱਟ ਹੀ ਬੁਲਾਉਂਦਾ ਹਾਂ। ਮੰਮਾ ਨੇ ਸਭ ਨਾਲ ਬੋਲਣ 'ਤੇ ਪਾਬੰਦੀ ਲਾਈ ਹੋਈ ਹੈ। ਮੇਰੇ ਜਿੰਨੇ ਵੀ ਫਰੈਂਡ ਹਨ, ਸਭ ਦੂਰ ਦੇ ਮੁਹੱਲਿਆਂ ਦੇ ਹਨ। ਜਦੋਂ ਮੈਂ ਨਿੱਕਾ ਸੀ, ਉਦੋਂ ਵੀ ਇਹ ਪਾਬੰਦੀ ਸੀ। ਮੈਂ ਬਾਹਰ ਖੇਡਣ ਜਾਣਾ, ਕਿਸੇ ਆਪਣੇ ਤੋਂ ਵੱਡੇ ਨਾਲ ਲੜ ਪੈਣਾ ਤਾਂ ਉਹਨਾਂ ਪੈਂਦੇ ਸੱਟੇ ਚੁਰੰਜੀ ਵਾਲੀ ਗਾਲ੍ਹ ਕੱਢਣੀ। ਜਦੋਂ ਮੈਨੂੰ ਉਸ ਗਾਲ੍ਹ ਦਾ ਅਰਥ ਨਹੀਂ ਸੀ ਪਤਾ ਹੁੰਦਾ, ਪਰ ਮੈਂ ਬਦਲਾ ਲਊ ਭਾਵਨਾ ਨਾਲ ਉਹਨਾਂ ਦੀਆਂ ਮੰਮੀਆਂ ਨੂੰ ਵੀ ਗਾਲ੍ਹਾਂ ਕੱਢਣ ਲੱਗ ਪੈਂਦਾ ਸੀ। ਮੈਂ ਵੱਡਾ ਹੋਇਆ ਤਾਂ ਮੇਰੇ ਮੂੰਹ 'ਤੇ ਕੋਈ ਨਹੀਂ ਸੀ ਕਹਿੰਦਾ, ਪਰ ਪਿੱਠ ਪਿੱਛੇ ਕੁਝ ਨਾ ਕੁਝ ਬੋਲਦੇ ਰਹਿੰਦੇ ਹਨ। ਮੇਰੇ ਲੰਘਦੇ ਵੜਦੇ 'ਤੇ ਕਮੈਂਟ ਜ਼ਰੂਰ ਦਿੰਦੇ ਹਨ। ਮੇਰੇ ਕੋਲ ਪੁੱਜਣ 'ਤੇ ਚੁੱਪ ਹੋ ਜਾਂਦੇ ਹਨ, ਪਰ ਹੱਸ ਪੈਂਦੇ ਨੇ। ਮੈਂ ਮਸੋਸਿਆ ਜਿਹਾ ਖੜ੍ਹਾ ਰਹਿੰਦਾ।
ਪਿਛਲੇ ਸਾਲ ਮੈਨੂੰ ਤ੍ਰਿਪਾਠੀ ਅੰਕਲ ਕਾਲਜ ਦਾਖਲ ਕਰਾ ਆਏ। ਬਾਅਦ ਵਿੱਚ ਲਾਇਬ੍ਰੇਰੀ ਦਾ ਕਾਰਡ ਬਣਾਉਣ ਲਈ ਮੈਂ ਆਪਣੇ ਸੀਨੀਅਰ ਤੋਂ ਪੁੱਛਿਆ। ਮੇਰੇ ਮੁਹੱਲੇ ਵਾਲਾ ਰਕੇਸ਼ ਜੁਲਕਾ ਫਾਰਮ ਭਰਾਉਣ ਲੱਗ ਪਿਆ। ਜਦੋਂ ਮੈਂ ਸ਼ਿਵ ਕੁਮਾਰ ਪੁੱਤਰ ਸ਼੍ਰੀ ਪ੍ਰਮੋਦ ਕੁਮਾਰ ਲਿਖਿਆ ਤਾਂ ਜੁਲਕਾ ਬੋਲਿਆ, ਯਾਰ ਫਾਰਮਾਂ ਵਿੱਚ ਪਾਪਾ ਦੇ ਸਿਗਨੇਚਰ ਵੀ ਕਰਾਉਣੇ ਪੈਂਦੇ ਨੇ। ਤੇਰੇ ਪਾਪਾ ਤਾਂ ਤੈਨੂੰ ਮਿਲਦੇ ਨਹੀਂ, ਤੂੰ ਪ੍ਰਮੋਦ ਕੁਮਾਰ ਭਾਰਦਵਾਜ ਦੀ ਜਗ੍ਹਾ ਕੇਦਾਰਨਾਥ ਤ੍ਰਿਪਾਠੀ ਲਿਖ ਦੇ। ਮੈਂ ਅੰਕਲ ਹੋਰਾਂ ਦਾ ਨਾਂ ਲਿਖ ਦਿੱਤਾ। ਸਾਰੇ ਸੀਨੀਅਰ ਹੱਸਣ ਲੱਗ ਪਏ ਸਨ। ਉਹਨਾਂ ਦਾ ਹਾਸਾ ਬੰਦ ਨਹੀਂ ਹੋ ਰਿਹਾ ਸੀ। ਮੈਂ ਰੋਣ ਹਾਕਾ ਹੋਇਆ ਖੜ੍ਹਾ ਰਿਹਾ ਅਤੇ ਫਾਰਮ ਪਾੜ ਦਿੱਤਾ ਸੀ। ਅਗਲੇ ਦਿਨ ਅੰਕਲ ਕਾਰਡ ਬਣਾ ਕੇ ਦੇ ਗਏ ਸਨ। ਮੈਨੂੰ ਬਾਅਦ ਵਿੱਚ ਇਹ ਪਤਾ ਲੱਗਾ ਸੀ ਕਿ ਇਹ ਉਹਨਾਂ ਦੀ ਸ਼ਰਾਰਤ ਸੀ, ਕਿਉਂਕਿ ਸਿਗਨੇਚਰ ਤਾਂ ਕੋਈ ਵੀ ਵਾਲੀ ਵਾਰਸ ਕਰ ਸਕਦਾ ਹੈ। ਰਾਤ ਦੇ ਦਸ ਵੱਜ ਗਏ ਹਨ। ਗੇਟ ਖੁੱਲ੍ਹਿਆ, ਲੱਗਦਾ ਮੰਮੀ ਆਏ ਨੇ। ਭੁੱਖ ਤਾਂ ਲੱਗੀ ਹੈ, ਪਰ ਚਿਰੰਜੀ ਵਾਲੀ ਗੱਲ ਮੈਨੂੰ ਟਿਕਣ ਨਹੀਂ ਦੇ ਰਹੀ। ਮੈਨੂੰ ਲੱਗਦਾ ਮੰਮਾ ਤਾਂ ਹੋਟਲ ਤੋਂ ਤ੍ਰਿਪਾਠੀ ਨਾਲ ਰੋਟੀ ਖਾ ਕੇ ਆਏ ਹੋਣੇ ਨੇ। ਇਹ ਤੇ ਭੁੱਖ ਸਹਾਰ ਨਹੀਂ ਸਕਦੇ, ਪਰ ਅੱਗੇ ਤਾਂ ਕਦੇ ਇਹਨਾਂ ਨੇ ਮੈਨੂੰ ਭੁੱਖੇ ਨਹੀਂ ਰੱਖਿਆ। ਖੈਰ, ਸਿੱਧੇ ਆਪਣੇ ਕਮਰੇ ਅੰਦਰ ਚਲੇ ਗਏ ਨੇ। ਜਦੋਂ ਮੈਂ ਅੱਠਵੀਂ ਕਲਾਸ ਦਾ ਸਟੂਡੈਂਟ ਸੀ ਤਾਂ ਮੰਮੀ ਨੂੰ ਪੁੱਛਿਆ, ਮੰਮਾ, ਬੱਚਿਆਂ ਦੀ ਸ਼ਕਲ ਮੰਮਾ ਪਾਪਾ ਵਰਗੀ ਹੁੰਦੀ ਆ? ਹਾਂ, ਇਹ ਇੱਕਦਮ ਤਰਵਕੇ ਜਦੇ ਬੋਲੇ, ਇਹ ਜ਼ਰੂਰੀ ਨਹੀਂ ਬੇਟਾ, ਬੱਚਾ ਕਿਸੇ 'ਤੇ ਵੀ ਜਾ ਸਕਦਾ ਹੈ। ਆਪਣੇ ਮਾਮਿਆਂ, ਨਾਨਿਆਂ, ਚਾਚਿਆਂ, ਭੂਆ, ਫੂਫੀਆਂ, ਮਾਸੀਆਂ 'ਤੇ, ਇੱਥੋਂ ਤੱਕ ਕਿ ਜਿਹੜਾ ਮਾਂ ਦੇ ਨੇੜੇ ਰਹਿੰਦਾ ਹੋਵੇ ਉਹਦੇ ਵਰਗਾ ਵੀ ਹੋ ਸਕਦਾ ਹੈ। ਉਹ ਕਿੱਦਾਂ ਮੰਮਾ? ਮੇਰੀ ਕੁਰੂਕਸ਼ੇਤਰ ਵਾਲੀ ਭੂਆ ਜੀ ਦੀ ਲੜਕੀ ਸ਼ਕੁੰਤਲਾ ਦੇ ਬੇਬੀ ਹੋਈ। ਉਹਨਾਂ ਇੱਕ ਦਸ ਕੁ ਸਾਲ ਦਾ ਭਈਆ ਰੱਖਿਆ ਸੀ। ਸ਼ਕੁੰਤਲਾ ਦੀ ਸੇਵਾ ਉਹੀ ਕਰਦਾ ਸੀ। ਤੇਰੇ ਮਾਸੜ ਜੀ ਤਾਂ ਫੌਜ ਵਿੱਚ ਨੇ, ਇਸ ਕਰਕੇ ਭਈਆ ਹੀ ਸ਼ਕੁੰਤਲਾ ਦੇ ਨੇੜੇ ਰਿਹਾ। ਬੇਬੀ ਬਿਲਕੁਲ ਭਈਏ ਵਰਗੀ, ਕਾਲਾ ਰੰਗ, ਸ਼ੀ ਸ਼ੀ। ਹੁਣ ਤਾਂ ਤੇਰੀਆਂ ਅੱਖਾਂ ਤੇਰੇ ਮਾਮੇ ਨਾਲ ਮਿਲਦੀਆਂ ਨੇ, ਬਾਕੀ ਸ਼ਕਲ ਤੇਰੇ ਪਾਪਾ ਨਾਲ। ਸੱਚ ਹਾਂ ਸ਼ਿਵ ਬੇਟਾ, ਤੁਸੀਂ ਕਿਉਂ ਪੁੱਛਦੇ ਹੋ? ਮੰਮਾ ਨੇ ਮੱਥੇ ਉੱਤੇ ਤਿਉੜੀਆਂ ਪਾ ਕੇ ਪੁੱਛਿਆ। ਮੈਨੂੰ ਮੰਮਾ ਉਹ ਕਰਿਆਨੇ ਵਾਲੇ ਸ਼ੰਭੂ ਅੰਕਲ ਪੁੱਛਦੇ ਸੀ, ਮੈਨੂੰ ਕਹਿੰਦੇ ਆਪਣੀ ਮੰਮੀ ਤੋਂ ਪੁੱਛੀਂ। ਮੰਮੀ ਦੇ ਚਿਹਰੇ 'ਤੇ ਤੇਵਰ ਇੱਕਦਮ ਬਦਲੇ ਸਨ। ਇਹਨਾਂ ਦਾ ਬਲੱਡ ਪ੍ਰੈਸ਼ਰ ਹਾਈ ਹੋ ਗਿਆ ਸੀ। ਸ਼ੰਭੂ ਅੰਕਲ ਨੂੰ ਗਾਲਾਂ ਕੱਢਣ ਲੱਗ ਪਏ ਸਨ। ਬਾਅਦ ਵਿੱਚ ਉਹਦੀ ਦੁਕਾਨ ਤੋਂ ਸੌਦਾ ਲੈਣਾ ਬੰਦ ਕਰ ਦਿੱਤਾ ਸੀ। ਮੰਦਰ ਦੀ ਘੰਟੀ ਵੱਜਣ ਲੱਗ ਪਈ ਹੈ। ਲੱਗਦਾ ਤੜਕਾ ਹੋ ਗਿਆ ਹੈ। ਨੀਂਦ ਨਾ ਆਉਣ ਕਰਕੇ ਅੱਖਾਂ ਵਿੱਚ ਲਾਲੀ ਰੜਕ ਰਹੀ ਹੈ। ਗੇਟ ਖੁੱਲ੍ਹਿਆ ਹੈ, ਲੱਗਦਾ ਮੰਮੀ ਬਾਹਰ ਵੱਲ ਗਏ ਨੇ। ਮੈਂ ਵੀ ਮਗਰ ਤੁਰ ਪੈਂਦਾ ਹਾਂ। ਮੈਨੂੰ ਪੂਰਾ ਯਕੀਨ ਹੈ ਇਹ ਤ੍ਰਿਪਾਠੀ ਦੇ ਘਰ ਜਾਣਗੇ। ਨਹੀਂ, ਇਹ ਤੇ ਮੰਦਰ ਜਾ ਵੜੇ ਨੇ। ਪਿੱਛੋਂ ਸਾਰਾ ਜੈਂਪਰ ਪਸੀਨੇ ਨਾਲ ਭਿੱਜਿਆ ਪਿਆ ਹੈ। ਮੈਂ ਕਮਰੇ ਅੰਦਰ ਆ ਗਿਆ ਹਾਂ। ਰਕੇਸ਼ ਜੁਲਕਾ ਦੇ ਬੋਲ ਮੇਰੇ ਕੰਨਾਂ ਵਿੱਚ ਗੂੰਜੀ ਜਾਂਦੇ ਨੇ, ਯਾਰ ਪ੍ਰਮੋਦ ਕੁਮਾਰ ਭਾਰਦਵਾਜ ਦੀ ਜਗ੍ਹਾ ਕੇਦਾਰਨਾਥ ਤ੍ਰਿਪਾਠੀ ਲਿਖ ਦੇ। ਉਹਨਾਂ ਦਾ ਹਾਸਾ ਮੇਰੇ ਸਿਰ ਵਿੱਚ ਹਥੌੜਿਆਂ ਵਾਂਗ ਵੱਜ ਰਿਹਾ।
ਮੰਦਰ ਦਾ ਟੱਲ ਜ਼ੋਰ-ਜ਼ੋਰ ਨਾਲ ਵੱਜ ਰਿਹਾ। ਮੈਨੂੰ ਲੱਗਦਾ ਇਹ ਮੇਰੇ ਸਿਰ ਵਿੱਚ ਵੱਜ ਰਿਹਾ ਹੈ। ਇਹਦੀ ਟਨ-ਟਨ ਨਾਲ ਮੇਰੀ ਹੋਰ ਟੈਨਸ਼ਨ ਵਧੀ ਜਾ ਰਹੀ ਹੈ। ਮੈਂ ਫਰਸ਼ ਉੱਤੇ ਖਿੱਲਰੇ ਹੋਏ ਸ਼ੀਸ਼ੇ ਵੱਲ ਦੇਖਦਾ ਹਾਂ। ਮੰਮੀ ਤੇ ਤ੍ਰਿਪਾਠੀ ਦੀ ਫੋਟੋ ਦੋ ਹਿੱਸਿਆਂ ਵਿੱਚ ਪਈ ਹੈ। ਮੈਂ ਤ੍ਰਿਪਾਠੀ ਦੀ ਫੋਟੋ ਚੁੱਕਦਾ ਹਾਂ, ਸ਼ੀਸ਼ੇ ਮੂਹਰੇ ਬੈਠ ਜਾਂਦਾ ਹਾਂ। ਪਹਿਲਾਂ ਉਹਦੇ ਕੰਨ ਦੇਖਦਾ ਹਾਂ, ਫਿਰ ਆਪਣੇ। ਤ੍ਰਿਪਾਠੀ ਦੀ ਅੱਖ ਉੱਤੇ ਕੱਟ ਦਾ ਨਿਸ਼ਾਨ ਹੈ। ਮੇਰੇ ਵੀ ਹੈ। ਅੱਖਾਂ, ਕੰਨ, ਵਿੰਗੀ ਠੋਡੀ ਸਭ ਮਿਲਦੇ ਨੇ। ਬਿਲਕੁਲ ਕਾਰਬਨ ਕਾਪੀ। ਤੂੰ ਸ਼ਿਵਾ ਤ੍ਰਿਪਾਠੀ ਜੋਤਸ਼ੀ ਦੀ ਗੰਦੀ ਔਲਾਦ ਵਿਆਹ ਤੋਂ ਬਾਅਦ ਸੱਤੀ ਮਹੀਨੇ ਜੰਮ ਪਿਆ ਸੀ। ਜੇ ਝੂਠ ਏ ਤਾਂ ਆਪਣੀ ਸ਼ਕਲ ਉਹਦੇ ਨਾਲ ਮੇਲ ਲਈਂ। ਮੇਰੇ ਕੰਨਾਂ ਵਿੱਚ ਚਿਰੰਜੀ ਦੇ ਬੋਲ ਪੈਂਦੇ ਨੇ। ਇਹ ਇਕੱਲਾ ਚਿਰੰਜੀ ਨਹੀਂ ਬੋਲ ਰਿਹਾ। ਗੁਆਂਢੀ ਬੱਗੜ, ਕਰਿਆਨੇ ਵਾਲਾ ਸ਼ੰਭੂ, ਰਕੇਸ਼ ਜੁਲਕਾ, ਮੁਹੱਲੇ ਵਾਲੇ ਕਈ ਚਿਹਰੇ ਮੇਰੇ ਵੱਲ ਉਂਗਲਾਂ ਸੇਧ ਕੇ ਖੜ੍ਹੇ ਹਨ। ਸੈਲਫ ਦੀ ਦੂਜੀ ਸਾਈਡ 'ਤੇ ਮੰਮੀ ਪਾਪਾ ਦੀ ਫੋਟੋ ਪਈ ਹੈ। ਮੈਂ ਤੇਜ਼ੀ ਨਾਲ ਉੱਠਦਾ ਹਾਂ, ਫੋਟੋ ਚੁੱਕ ਕੇ ਫਰਸ਼ 'ਤੇ ਮਾਰਦਾ ਹਾਂ। ਸ਼ੀਸ਼ਾ ਚੂਰ-ਚੂਰ ਹੋ ਜਾਂਦਾ ਹੈ। ਜ਼ੋਰ-ਜ਼ੋਰ ਨਾਲ ਦੋਨਾਂ ਫੋਟੋਆਂ 'ਤੇ ਅੱਡੀ ਮਾਰਦਾ ਹਾਂ। ਮੇਰੇ ਅੰਦਰ ਖਲਬਲੀ ਮੱਚੀ ਹੋਈ ਹੈ। ਮੰਮੀ ਭੱਜ ਕੇ ਅੰਦਰ ਆਏ ਨੇ। ਉਹਨਾਂ ਮੈਨੂੰ ਫੜ ਲਿਆ ਹੈ। ਤੂੰ ਪਾਗਲ ਤਾਂ ਨਹੀਂ ਹੋ ਗਿਆ? ਕੁਝ ਸੁਰਤ ਕਰ। ਮੈਂ ਜ਼ੋਰ-ਜ਼ੋਰ ਨਾਲ ਚੀਖ ਰਿਹਾ ਹਾਂ ਤੇ ਬੈੱਡ 'ਤੇ ਡਿੱਗ ਪਿਆ ਹਾਂ। ਬਹੁਤ ਬਹੁਤ ਧੰਨਵਾਦ।